ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit Web T V ਦੇ ਦਰਸ਼ਕਾਂ ਦਾ Zaika programme ਵਿੱਚ ਸਵਾਗਤ ਹੈ। ਤੇ ਲੋ ਜੀ, ਅੱਜ ਦੀ ਰੈਸਪੀ ਸਰਦੀਆਂ ਦਾ ਜੁਗਾੜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਤੇ ਆਓ ਫਿਰ ਕਿਚਨ 'ਚ ਚੱਲੀਏ। ਲੋ ਜੀ, ਅੱਜ ਅਸੀਂ ਸੰਘਾੜਾ ਫਿਸ਼ ਬੜੀ ਮਜ਼ੇਦਾਰ ਦੀ Fish Cury ਬਣਾਵਾਂਗੇ। ਇੰਨੀ ਜ਼ਬਰਦਸਤ ਮਿੰਟਾਂ ਸਕਿੰਟਾਂ ਦੀ ਰੈਸਪੀ, ਦੇਖਣਾ ਖਾ ਕੇ ਨਜ਼ਾਰਾ ਹੀ ਆ ਜਾਏਗਾ। ਤੇ ਫਿਰ ਆਪਾਂ ਸਭ ਤੋਂ ਪਹਿਲਾਂ ਫਿਸ਼ ਲੈ ਲਈਏ। ਇੱਕ ਕਿਲੋ ਫਿਸ਼ ਹੈ ਸਾਡੇ ਕੋਲੇ। ਉਸ ਦੇ ਵਿੱਚ ਅਸੀਂ ਸਿਰਕਾ ਪਾਵਾਂਗੇ ਪਹਿਲਾਂ, ਸਭ ਤੋਂ ਪਹਿਲਾਂ ਸਿਰਕਾ, ਤਾਂ ਕਿ ਇਹਦੀ ਜਿਹੜੀ ਸਮੈਲ ਹੈ ਉਹ ਖਤਮ ਹੋ ਜਾਏ। ਦੋ ਤਿੰਨ ਚਮਚ ਅਸੀਂ ਇਹਦੇ ਵਿੱਚ ਸਿਰਕਾ ਪਾ ਦਿੱਤਾ। ਨਾਲ ਹੀ ਅਸੀਂ ਇੱਕ ਭਰ ਕੇ ਚਮਚ ਜਿਹੜਾ ਹੈਗਾ ਨਮਕ ਦਾ ਐਡ ਕਰਕੇ ਪੰਜ ਤੋਂ ਸੱਤ ਮਿੰਟ ਦੇ ਲਈ ਰੱਖ ਦਿੱਤਾ। ਫਿਰ ਇਸ ਨੂੰ ਧੋ ਕੇ ਫਿਰ ਅਸੀਂ ਇਸ ਨੂੰ ਬਾਹਰ ਨਿਕਾਲਾਂਗੇ। ਹਾਂਜੀ, ਫਿਸ਼ ਅਸੀਂ ਧੋ ਕੇ ਸਵਾਰ ਕੇ ਰੱਖ ਲਈ ਹੈ। ਹੁਣ ਅਸੀਂ ਇਸ ਦੇ ਵਿੱਚ ਇੱਕ ਚਮਚ ਨਮਕ, ਅੱਧਾ ਚਮਚ ਹਲਦੀ, ਅੱਧਾ ਚਮਚ ਜਿਹੜੀ ਹੈਗੀ ਮਿਰਚ ਦਾ ਐਡ ਕਰਾਂਗੇ। ਹੁਣ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਦਸ ਤੋਂ ਪੰਦਰਾਂ ਮਿੰਟ ਰੱਖਾਂਗੇ। ਫਿਰ ਆਇਲ ਦੇ ਵਿੱਚ ਅਸੀਂ ਇਸ ਨੂੰ ਪਹਿਲਾਂ ਫਰਾਈ ਕਰਾਂਗੇ। ਫਰਾਈ ਕਰਨਾ ਇਸ ਲਈ ਜ਼ਰੂਰੀ ਹੈ ਤਾਂ ਕਿ ਫਿਸ਼ ਜਦੋਂ Fish Cury ਜਦੋਂ ਅਸੀਂ ਬਣਾਵਾਂਗੇ ਉਹ ਟੁੱਟੇਗੀ ਨਹੀਂ। ਹਾਂਜੀ, ਦੋ ਤੋਂ ਦੋ ਚਮਚ ਸਾਡੇ ਕੋਲੇ ਆਇਲ ਹੈ ਤੇ ਸਾਡੇ ਕੋਲੇ ਪੰਜਾਹ ਗ੍ਰਾਮ ਬਟਰ ਹੈ। ਪੰਜਾਹ ਗ੍ਰਾਮ ਬਟਰ ਦੇ ਵਿੱਚ ਅਸੀਂ ਜਿਹੜੀ ਹੈਗੀ ਜਦੋਂ ਇਹ ਥੋੜ੍ਹਾ ਜਿਹਾ ਮੈਲਟ ਹੋ ਜਾਏਗਾ, ਫਿਰ ਜਿਹੜੀ ਅਸੀਂ ਫਿਸ਼ ਮੈਰੀਨੇਟ ਕਰਕੇ ਰੱਖੀ ਹੈ ਨਮਕ, ਮਿਰਚ, ਹਲਦੀ ਦੇ ਵਿੱਚ, ਉਹ ਅਸੀਂ ਇਸ ਨੂੰ ਐਡ ਕਰਾਂਗੇ ਤੇ ਨਾਲ ਹੀ ਅਸੀਂ ਇਸ ਨੂੰ ਫਿਰ ਫਰਾਈ ਕਰਾਂਗੇ। ਹਾਂਜੀ, ਫਿਸ਼ ਅਸੀਂ ਫਰਾਈ ਕਰ ਰਹੇ ਹਾਂ। ਜਦ ਤੱਕ ਫਰਾਈ ਹੁੰਦੀ ਹੈ ਤਦ ਤੱਕ ਅਸੀਂ ਗ੍ਰੇਵੀ ਬਣਾਵਾਂਗੇ। ਇੱਕ ਸਿਰਫ ਸਾਡੇ ਕੋਲ ਪਿਆਜ਼ ਹੈ, ਇੱਕ ਪਿਆਜ਼, ਉਸਦੇ ਵਿੱਚ ਅਦਰਕ ਲਸਣ ਖੂਬ ਸਾਰਾ ਪਾਉਣਾ, ਬਸ ਅਦਰਕ ਲਸਣ ਤੇ ਦੋ ਹਰੀਆਂ ਮਿਰਚਾਂ ਸਾਡੇ ਕੋਲੇ, ਉਹ ਅਸੀਂ ਅੱਛੀ ਤਰ੍ਹਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਐਡ ਕਰਾਂਗੇ। ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਹਾਂਜੀ, ਫਿਸ਼ ਸਾਡੀ ਅੱਛੀ ਤਰ੍ਹਾਂ ਫਰਾਈ ਹੋ ਗਈ ਹੈ, ਅਸੀਂ ਇਸ ਨੂੰ ਬਾਹਰ ਨਿਕਾਲ ਰਹੇ ਹਾਂ। ਇਸੀ ਜਿਹੜਾ ਬਟਰ ਦੇ ਮਸਾਲੇ ਦੇ ਵਿੱਚ ਹੀ ਅਸੀਂ ਜਿਹੜਾ ਹੈਗਾ ਆਪਣਾ ਓਨੀਅਨ ਜਿਹੜੇ ਹੈਗੇ ਫਰਾਈ ਕਰਾਂਗੇ। ਇੰਗਰੀਡੀਐਂਟ ਜਵੈਨ ਜ਼ਰੂਰ ਇਹਦੇ 'ਚ ਐਡ ਕਰਨੀ, ਜਦੋਂ ਵੀ ਤੁਸੀਂ ਫਿਸ਼ ਬਣਾਓ ਜਵੈਨ ਜ਼ਰੂਰ ਪਾਓ। ਥੋੜ੍ਹਾ ਜਿਹਾ ਜੀਰਾ ਪਾਇਆ, ਨਾਲ ਹੀ ਅਸੀਂ ਜਿਹੜਾ ਇਹਦਾ ਪਿਆਜ਼ ਦਾ ਪੇਸਟ ਹੈ ਉਹ ਅਸੀਂ ਇਹਦੇ 'ਚ ਐਡ ਕਰ ਦਾਂਗੇ। ਹੁਣ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ ਕਿਉਂਕਿ ਨਾਲ ਹੀ ਇਹ ਅਦਰਕ ਲਸਣ ਮਿਰਚ ਤੇ ਪਿਆਜ਼ ਹੈ, ਇਸ ਨੂੰ ਅੱਛੀ ਤਰ੍ਹਾਂ ਭੁੰਨਾਂਗੇ ਅਸੀਂ। ਉਸਦੇ ਬਾਅਦ ਅਸੀਂ ਜਿਹੜਾ ਹੈਗਾ ਸਾਡੇ ਕੋਲੇ ਟਮੈਟੋ ਪਿਊਰੀ ਹੈਗੀ ਉਹ ਇਸ ਦੇ ਵਿੱਚ ਅਸੀਂ ਐਡ ਕਰਾਂਗੇ। ਇਹ ਮਸਾਲਾ ਬਹੁਤ ਅੱਛੀ ਤਰ੍ਹਾਂ ਭੁੱਜ ਚੁੱਕਿਆ ਹੈ। ਆਹ ਦੇਖੋ ਬਟਰ ਬਿਲਕੁਲ ਅਲੱਗ ਹੋ ਗਿਆ। ਹੁਣ ਅਸੀਂ ਇਸ ਦੇ ਵਿੱਚ ਸੌ ਗ੍ਰਾਮ ਜਿਹੜੀ ਹੈਗੀ ਟਮੈਟੋ ਪਿਊਰੀ ਐਡ ਕਰਾਂਗੇ, ਗਿਣ ਕੇ ਸੌ ਗ੍ਰਾਮ। ਹੁਣ ਇਹਨੂੰ ਵੀ ਅੱਛੀ ਤਰ੍ਹਾਂ ਭੁੰਨਾਂਗੇ। ਹਾਂਜੀ, ਫਿਸ਼ ਅਸੀਂ ਇਹਦੇ 'ਚ ਐਡ ਕਰ ਦਿੱਤੀ ਹੈ। ਹੁਣ ਅਸੀਂ ਫਿਸ਼ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ। ਹਾਂਜੀ, ਇੱਕ ਗਲਾਸ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਸੈਮੀ ਗ੍ਰੇਵੀ ਜਿਹੜੀ ਹੈਗੀ ਗ੍ਰੇਵੀ ਤਿਆਰ ਕਰਾਂਗੇ। ਹੁਣ ਪੰਜ ਤੋਂ ਦਸ ਮਿੰਟ ਇਸ ਨੂੰ ਢੱਕ ਕੇ ਅਸੀਂ ਪਕਾਵਾਂਗੇ। ਹਾਂਜੀ, ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰਾਂਗੇ। ਨਾਲ ਹੀ ਅਸੀਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ, ਨਾਲ ਹੀ ਸਾਡਾ ਜਿਹੜਾ ਖਾਸਮ ਖਾਸ ਸਾਡਾ ਜਿਹੜਾ ਹੈਗਾ ਗਰਮ ਮਸਾਲਾ।
ਉੱਪਰ ਦੀ ਅਸੀਂ ਪਾਵਾਂਗੇ ਧਨੀਆ ਤੇ ਹੁਣ ਅਸੀਂ ਇਹਨੂੰ ਬਕਾਇਦਾ ਪ੍ਰੈਜ਼ੈਂਟ ਕਰਾਂਗੇ। ਲੋ ਜੀ, ਮੂੰਹ ਚ ਆ ਗਿਆ ਪਾਣੀ। ਅਸੀਂ ਹੁਣ ਤੁਹਾਨੂੰ ਬਕਾਇਦਾ ਪ੍ਰੈਜ਼ੈਂਟ ਕਰਕੇ ਦਿਖਾਉਣ ਜਾ ਰਹੇ ਹਾਂ ਤੇ ਇਸ ਦਾ ਮਜ਼ਾ ਅਸੀਂ ਨਾਨ ਦੇ ਨਾਲ ਲਵਾਂਗੇ। ਲੋ ਜੀ, ਗਰਮਾ ਗਰਮ ਸਾਡੀ ਤਾਂ ਅੱਜ ਫਿਸ਼ ਤਿਆਰ ਹੈ, ਅਸੀਂ ਸਰਵ ਵੀ ਕਰ ਦਿੱਤੀ ਹੈ। ਆਹਾ, ਦੇਖੋ ਕਿੰਨੀ ਮਜ਼ੇਦਾਰ ਦੀ ਆ। ਗਰਮਾ ਗਰਮ ਸਰਦੀਆਂ ਦਾ ਤੋਹਫਾ ਹਰੇਕ ਨੂੰ ਖਾਣਾ ਚਾਹੀਦਾ ਹੈਗਾ। ਪ੍ਰੋਟੀਨ ਭਰਪੂਰ ਪਰ ਪ੍ਰੋਟੀਨ ਹੁੰਦਾ, ਲੇਡੀਜ਼ ਨੂੰ ਤਾਂ ਖਾਸ ਕਰਕੇ ਇਸ ਦਾ ਮਜ਼ਾ ਜ਼ਰੂਰ ਲੈਣਾ ਚਾਹੀਦਾ ਹੈਗਾ। ਉਮੀਦ ਹੈ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ, ਖਾਓਗੇ ਤੇ ਸਾਰਿਆਂ ਨੂੰ ਖਿਲਾਓਗੇ। ਉਮੀਦ ਹੈ ਅੱਜ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ ਤੇ ਸਰਦੀਆਂ ਦੇ ਵਿੱਚ ਜ਼ਰੂਰ ਇਸ ਨੂੰ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਜ਼ਰੂਰ ਬਣਾਉਣਾ ਤੇ ਸਾਨੂੰ ਲਿਖਣਾ ਕਿਸ ਤਰ੍ਹਾਂ ਦੀ ਰੈਸਪੀ ਲੱਗੀ। ਤੇ ਸਰਬਮਨਮੀਤ ਕੌਰ ਸੱਗੂ ਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।